ਜੈ ਗਊ ਮਾਤਾ, ਜੈ ਹੋ, ਜੈ ਹੋ, ਆਹ, ਜੈ ਹੋ, ਜੈ ਗਊ ਮਾਤਾ ਦੀ, ਜੈ ਹੋ, ਜੈ ਹੋ, ਜੈ ਹੋ, ਜੈ ਗਊ ਮਾਤਾ। ਜੈ ਹੋ ਭਗਤੋ, ਗਊ ਮਾਤਾ ਦੀ ਸੇਵਾ।
ਉਹ ਹਾਂ ਬਾਬਾ।
ਜੈ ਹੋ ਬਾਬਾ, ਗਊ ਮਾਤਾ ਦਾ ਦਾਨ ਲਿਆ ਸ਼ੇਰਾ।
ਉਹ ਦਾਨ ਯਾਰ ਮੈਂ ਕੰਮ ਕਰਦੇ, ਤੂੰ ਗੇਟ ਖੜਕਾਈ ਜਾਂਦਾ ਬਾਰ-ਬਾਰ।
ਉਹ ਭਾਈ ਉਹ ਭਾਈ ਕਿਉਂ ਗਰਮ ਹੁੰਨਾ?
ਤਾਂ ਪਹਿਲਾਂ ਹੀ ਲੇਟ ਹੋ ਰਹੇ ਨੇ।
ਇਹਨਾਂ ਦੇ ਸਿਰ ਤੇ ਹੀ ਚੱਲ ਰਿਹਾ ਸਾਰਾ ਸੰਸਾਰ ਚੱਲ ਰਿਹਾ ਹੈ।
ਉਹ ਇਹਨਾਂ ਦੇ ਸਿਰ ਤੇ ਤਾਂ ਚੱਲ ਰਿਹਾ, ਫਿਰ ਅਸੀਂ ਨੇ ਆਪਣਾ ਕੰਮਕਾਰ ਵੀ ਦੇਖਣਾ ਬਾਬਾ।
ਕੋਈ ਗੱਲ ਨਹੀਂ ਬੱਚਾ, ਕੰਮ ਹੁੰਦੇ ਰਹਿੰਦੇ ਨੇ। ਲਿਆ ਮਾਤਾ ਦਾ ਦਾਨ ਲਿਆ, ਤੇਰੇ ਦਰ ਤੇ ਆਈ ਹੈ।
ਬਾਬਾ ਦਾਨ ਮੈਂ ਦਿੰਨਾ, ਆਪਾਂ ਬਹਿ ਕੇ ਗੱਲ ਕਰਦੇ ਆ, ਨਾਲੇ ਮੈਨੂੰ ਮਾੜਾ ਜਿਹਾ ਕੰਮ ਸੰਨੀ ਜੀ ਕਰ ਲੈਂਦੇ, ਮੈਂ ਆ ਗਿਆ।
ਆ ਜਾ ਭਗਤਾ, ਮੈਂ ਬਹਿਣਾ, ਆ ਜਾ, ਤੂੰ ਨਵੇੜਿਆ ਕੰਮ ਕਰ।
ਆ ਗਿਆ। ਚਲੋ।
ਆ ਜਾ ਭਗਤਾ।
ਹਾਂ ਜੀ, ਹੁਣ ਦੱਸੋ।
ਆ ਜਾ ਸ਼ੇਰਾ, ਬੈਠ।
ਹਾਂ ਬਾਬਾ, ਹੁਣ ਦੱਸ ਕੀ ਕਹਿਣਾ ਹੈਗਾ?
ਭਗਤਾ, ਸੇਵਾ ਲੈਣ ਆਏ ਆ ਗਊ ਮਾਤਾ ਦੇ ਨਾਂ ਤੇ।
ਉਹ ਸੇਵਾ ਤਾਂ ਕਰ ਦਾਂਗੇ ਭਗਤਾ, ਹੁਣ ਸੰਨੀਆਂ ਦਾ ਨਾ ਕੰਮ ਦਾ ਟਾਈਮ ਹੈ ਬਾਬਾ ਯਾਰ, ਕੰਮ ਦੇ ਟਾਈਮ ਆ ਕੇ ਤੁਸੀਂ ਕੁੰਡਾ ਖੜਕਾਈ ਜਾਂਦੇ ਹੋ।
ਕੰਮ ਤਾਂ ਸਾਰਾ ਦਿਨ ਹੀ ਚੱਲਦੇ ਨੇ।
ਉਹ ਚੱਲਦੇ ਨੇ ਭਗਤਾ, ਫਿਰ ਇੱਕ ਸਾਨੂੰ ਡਰ ਲੱਗਦਾ ਰਹਿੰਦਾ ਪਿੰਡੂਆਂ ਜਿਹਾਂ ਨੂੰ, ਤੁਹਾਨੂੰ ਵੀ ਕਿਤੇ ਊਂ ਨਾ ਸਰਾਫ ਦੇ ਦੋ ਜਾਂਦੇ ਜਾਂਦੇ।
<laughs> ਸ਼ਰਾਫ ਪਾਪਾ।
ਹੋਰ
ਗਊ ਮਾਤਾ ਤੇਰੇ ਦਰ ਤੇ ਆ ਗਈ, ਬੇੜੇ ਪਾਰ ਹੋਣਗੇ। ਲਿਆ ਕੇ ਮਾਇਆ ਦੇ।
ਉਹ ਦਰ ਤੇ ਆ ਕੇ ਤਾਂ ਅੰਦਰ ਬਥੇਰੀਆਂ ਖੜੀਆਂ ਨੇ ਗਊਆਂ ਤਾਂ ਉਹਨਾਂ ਦੀ ਸੰਨੀ ਕਰਦਾ ਜੀ।
ਮਾਇਆ ਦੇ। ਬਾਬਿਆਂ ਨੇ ਫੇਰਾ ਬੜੀ ਦੂਰ ਪਾਉਣਾ, ਮਾਇਆ ਲਿਆ।
ਮਾਇਆ ਤੈਨੂੰ ਕਹੀ ਵੀ ਦਾਨ ਤੈਨੂੰ ਦੇ ਦੂੰਗਾ, ਕੋਈ ਨਹੀਂ, ਦਾਨ ਵਾਲੀ ਕੋਈ ਗੱਲ ਨਹੀਂ, ਦਾਨ ਦੇ ਦੂੰਗਾ ਤੈਨੂੰ ਮੈਂ ਜਿੰਨੇ ਜੋਗਾ ਕਹੇਗਾ।
ਦੇ ਭਗਤਾ।
ਹਾਂ, ਕਿਤੇ ਉਹੀ ਨਾ ਹਜ਼ਾਰ ਮੰਗ ਲਈ, ਕਿੰਨੇ ਦੇਵਾਂ ਬੋਲ?
ਨਹੀਂ, ਇਹ ਸ਼ਰਧਾ ਅਨੁਸਾਰ ਹੁੰਦਾ, ਜਿੰਨਾ ਤੇਰਾ ਦਿਲ ਕਰਦਾ ਦੇ ਦੇ।
ਹਾਂ,
ਜਾਇ ਕਰਕੇ ਗਊ ਭਲਾ ਕਰੂਗੀ ਤੇਰਾ।
ਦਾਨ ਤਾਂ ਦੇ ਦਿੰਦੇ ਆ, ਦਾਨ ਤਾਂ ਮੈਂ ਤੁਹਾਨੂੰ ਦੱਸਿਆ ਅਸੀਂ ਡਰਦੇ ਰਹਿੰਦੇ ਹਾਂ ਤੁਹਾਡੇ ਕੋਲੋਂ ਭਾਈ, ਆਹ ਭਗਵੇਂ ਚੋਲਿਆਂ ਤੋਂ ਵੀ ਡਰ ਲੱਗਦਾ ਹੈਗਾ ਵੀ ਕਿਤੇ ਕੋਈ ਨਾ ਜਾਂਦੇ ਜਾਂਦੇ।
ਫੱਕਰ ਆਦਮੀ ਹੁੰਨੇ ਆ ਅਸੀਂ, ਕੀ ਕਿਸੇ ਨੂੰ ਡਰਾਉਣਾ ਹੈ।
ਇਹ ਫੜ ਜਾ ਯਾਰ, ਲੈ ਆਹ ਲੈ 200 ਰੁਪਈਆ ਲੈ ਲੈ।
ਜੈ ਹੋਵੇ, ਜੈ ਜੈਕਾਰ ਹੋਵੇ,
ਇਹ ਵੀ ਮੈਂ ਸਾਂਭ ਸਾਂਭ ਕੇ ਰੱਖਿਆ ਜਿਵੇਂ ਕਿਤੇ ਕੰਮ ਆ ਜੂ।
ਜੈ ਜੈਕਾਰ ਹੋਵੇ, ਕੰਮਕਾਰ ਚੱਲਦੇ ਰਹਿਣ।
ਤੈਨੂੰ ਬਾਬਾ 200 ਰੁਪਈਆ ਦੇਤਾ, 100 ਰੁਪਈਆ ਤੂੰ ਆਪਣੇ ਆਪ ਤੇ ਲਾ ਲਈ, 100 ਰੁਪਈਆ ਤਾਂ ਗਊ ਮਾਤਾ ਤੇ ਲਾ ਦਿਆ ਕਰੋ।
ਹਾਂਜੀ, ਸਾਰੇ ਹੀ ਲਾਉਨੇ ਆ ਭਗਤਾ।
ਸਾਰਾ ਕਿੱਥੇ ਲਾਉਣੇ ਯਾਰ, ਹੁਣ ਕਿੰਨੇ ਦੇਖ ਲਓ ਗਊਆਂ ਨੇ ਢੱਠਿਆਂ ਨੇ ਕਿੰਨੇ ਲੋਕ ਮਾਰਤੇ ਆ। ਪਰਸੋਂ ਸਾਡੇ ਗੁਆਂਢ 'ਚ ਇੱਕ ਨੌਜਵਾਨ 19 ਸਾਲ ਦਾ ਮੁੰਡਾ ਮਰ ਗਿਆ, ਉਹ ਬੇਬੇ ਕੀਰਨੇ ਪਾਉਂਦੀ ਨਹੀਂ ਝੱਲੀ ਜਾਂਦੀ।
ਮਾੜਾ ਮੋਟਾ ਖਿਆਲ ਕਰੋ ਬਾਬਾ ਜੀ।
ਭਗਤਾ ਦੇਖੋ, ਜਾਣੀ ਲਿਖੀ ਆਈ ਹੈ ਜਿਹਨੇ ਜਾਣਾ ਹੈ, ਪਰ ਸਾਰਾ ਕੁਝ ਕਰਦੇ ਹਾਂ ਅਸੀਂ, ਸੇਵਾ ਸੰਭਾਲ ਬੜੀ ਕਰੀਦੀ ਹੈ ਗਊਆਂ ਦੀ। ਜਾ ਕੇ ਦੇਖਿਓ ਆਸ਼ਰਮ ਸਾਡੇ।
ਦੇਖਿਆ ਬਾਬਾ ਜੀ, ਜਿਹੜੇ ਫਿਰ ਆਹ ਹੁਣ ਸੜਕਾਂ ਤੇ ਤੁਰੇ ਫਿਰਦੀਆਂ ਨੇ, ਕਿੰਨੀਆਂ ਗਾਵਾਂ, ਕਿੰਨੇ ਢੱਠੇ, ਕਿੰਨੇ ਐਕਸੀਡੈਂਟ ਹੁੰਦੇ ਨੇ ਰੋਜ਼।
ਨਹੀਂ, ਉਹ ਸਾਰਾ ਕੁਝ ਚੱਲਦਾ ਹੈ, ਦੁਨੀਆ ਤੇ ਸਾਰਾ ਕੁਝ ਚੱਲਦਾ ਆਇਆ, ਪਰ ਅਸੀਂ ਜਿਹੜਾ ਕਾਰਜ ਕਰਦੇ ਹਾਂ, ਜਿਹੜੀ ਤੇਰੇ ਤੋਂ ਮਾਇਆ ਲੈ ਕੇ ਗਏ ਆ, ਉਹ ਗਊਆਂ ਦੇ ਨਾਂ ਤੇ ਲੱਗਣੀ ਹੈ।
ਹਾਂ, ਇੰਨੀ ਕੁ ਗੱਲ ਮੇਰੇ ਨਾਲੇ ਤੇਰੇ ਪ੍ਰਧਾਨਾਂ ਨੂੰ ਕਹਿ ਦੀਂ, ਮਾੜਾ ਮੋਟਾ ਖਿਆਲ ਕਰ ਲੈਣਗੇ ਜਿਹੜੇ ਮੁੱਖ ਬੰਦੇ ਨੇਗੇ।
ਨਹੀਂ, ਸਾਰੇ ਹੀ ਕਰਦੇ ਆ ਅਸੀਂ, ਬਥੇਰਾ ਸੰਭਾਲਦੇ ਆ ਇਹਨਾਂ ਨੂੰ। ਕਦੇ ਆਸ਼ਰਮ ਆਇਓ ਸਾਡੇ, ਉੱਥੇ ਬੜੇ ਸੇਵਾਦਾਰ ਨੇ।
ਹਾਂ ਹਾਂ, ਕੋਈ ਨਹੀਂ ਆਵਾਂਗੇ, ਉਹ ਵੀ ਆਵਾਂਗੇ, ਕੋਈ ਗੱਲ ਨਹੀਂ ਜਦੋਂ ਟਾਈਮ ਲੱਗਿਆ। ਟਾਈਮ ਹੀ ਨਹੀਂ ਲੱਗਦਾ ਕੰਮ ਧੰਦਿਆਂ ਚੋਂ, ਕੀ ਕਰੀਏ, ਕਿਹੜਾ ਨਿਕਲਿਆ ਜਾਂਦਾ।
ਕੰਮ ਧੰਦਾ ਚੱਲਦਾ ਰਹਿਣਾ ਜ਼ਰੂਰੀ ਹੈ।
ਬਾਬਾ ਜੀ ਤਾਂ ਚਾਰੇ ਪਾਸਿਆਂ ਤੋਂ ਘਿਰ ਰਿਆਂਗੇ।
ਉਹ ਕਿਵੇਂ?
ਉਹ ਕਿਵੇਂ ਕੀ, ਨਾਲ ਤਾਂ ਸਾਤੋਂ ਸਰਕਾਰਾਂ ਗਊ ਟੈਕਸ ਲਈ ਜਾਂਦੀਆਂ ਨੇ, ਇੱਕ ਤੁਸੀਂ ਆ ਜਾਂਦੇ ਤੀਜੇ ਦਿਨ ਗਊ ਫੜ ਕੇ।
ਹੂੰ ਹੂੰ
ਹੈਂ, ਤੁਸੀਂ ਐਂ ਦੱਸੋ, ਮਸਲਾ ਉੱਥੇ ਦੀ ਉੱਥੇ ਫਿਰ ਖੜਾ ਹੈ, ਕੀ ਹੱਲ ਹੋਇਆ ਗਊਆਂ ਦਾ?
ਬਹੁਤ ਹੱਲ ਕਰ ਰਹੇ ਆ, ਬਹੁਤ ਹੱਲ ਹੁੰਦੇ ਨੇ, ਇਹੋ ਜੀ ਗੱਲ ਨਹੀਂ।
ਦੱਸ ਮੈਨੂੰ।
ਜਾ ਕੇ ਦੇਖਿਓ, ਅਸੀਂ ਸਾਰੇ ਪਾਸੇ ਦੇਖੋ, ਜਿੱਥੇ ਹੋ ਸਕਦਾ, ਜਿੰਨਾ ਹੋ ਸਕਦਾ, ਸਾਡੇ ਆਸ਼ਰਮ 'ਚ ਜਿੰਨੀਆਂ ਗਊਆਂ ਦਾ ਅਸੀਂ ਪਾਲਣ ਪੋਸ਼ਣ ਕਰ ਸਕਦੇ ਹਾਂ, ਅਸੀਂ ਕਰਦੇ ਹਾਂ।
ਕੋਈ ਨਹੀਂ ਕਰੋ, ਚੰਗੀ ਗੱਲ ਹੈਗੀ, ਪਰ ਜਿਹੜੀਆਂ ਰੋਡ ਤੇ ਫਿਰਦੇ ਨੇ ਇਹਨਾਂ ਦਾ ਹੱਲ ਜ਼ਰੂਰ ਕਰੋ ਤਾਂ ਕਿ ਲੋਕਾਂ ਦੀ ਜਾਨ ਬਚ ਸਕੇ।
ਜ਼ਰੂਰ, ਅਸੀਂ ਤੇਰੀ ਗੱਲ ਤੇ ਗੌਰ ਕਰਾਂਗੇ ਭਗਤਾ।
ਹਾਂ, ਗੌਰ ਕਰਿਓ ਬਾਬਾ ਜੀ। ਹਾਂ
ਚੰਗਾ ਭਗਤਾ, ਗਊ ਮਾਤਾ ਭਲੀ ਕਰੇ ਤੇਰੀ, ਜੈ ਜੈਕਾਰ ਹੋਵੇ, ਰੰਗ ਭਾਗ ਲੱਗੇ ਰਹਿਣ।
ਚੰਗਾ ਜੀ।
ਸਾਰਾ ਸਾਲ ਦੁੱਧ ਪੀਂਦੇ ਹੋ ਤੁਸੀਂ, ਜਦੋਂ ਦੁੱਧ ਦੇਣੋਂ ਹਟ ਜਾਂਦੀਆਂ ਉਦੋਂ ਰੱਸੇ ਲਾਹ ਦਿੰਦੇ ਹੋ। ਸੰਭਾਲੇ ਕੌਣ ਇਹਨਾਂ ਨੂੰ ਭਾਈ? ਇਹ ਤਾਂ ਭਲਾ ਹੋਵੇ ਗਊ ਮਾਤਾ ਦਾ, ਨਾਲੇ ਇਹਨਾਂ ਦਾ ਘਰ ਚੱਲੀ ਜਾਂਦਾ, ਨਾਲੇ ਸਾਡਾ ਪਲੀ ਜਾਂਦਾ। ਜੈ ਹੋ, ਜੈ ਗਊ ਮਾਤਾ ਦੀ।
ਹੋ ਮਿੱਤਰਾਂ ਦਾ ਨਾਂ ਜਿੱਥੋਂ ਮਰਜੀ ਬੰਗਾਂ ਚੜਵਾ ਲਈ ਨੀ, ਮਿੱਤਰਾਂ ਦਾ ਨਾਂ ਚੱਲਦਾ।
ਬੜੇ
ਹੋ ਮਿੱਤਰਾਂ ਦਾ ਨਾਂ ਚੱਲਦਾ।
ਉਹ ਹੁਣ ਤੂੰ ਕਿੱਧਰ ਚੱਲਿਆ ਭਾਈ, ਕਿੱਧਰ ਚੱਲਿਆ?
ਹਾਂ, ਮੈਂ ਅੱਜ ਮਾੜਾ ਜਿਹਾ ਲੇਟ ਆਉਂਗਾ।
ਉਹ ਰੋਜ਼ ਹੀ ਲੇਟ ਆਉਣਾ ਹੈ, ਅੱਜ ਕਿਹੜਾ ਪਹਿਲੇ ਦਿਨ ਆਵੇਂਗਾ ਬਾਈ ਲੇਟ?
ਓਏ ਆ ਤਾਂ ਜਾਨਾ ਸੰਦੇਹਾ।
ਯਾਰ ਇੱਥੇ ਡੰਗਰਾਂ 'ਚ ਮੈਂ ਫਸਾ ਰੱਖਿਆ ਏ ਬਾਈ ਯਾਰ ਸਾਰਿਆਂ ਨੇ, ਇੱਕ ਬਾਪੂ ਤੈਨੂੰ ਚੱਕੀ ਜਾਂਦਾ।
ਉਹ ਡੰਗਰਾਂ 'ਚ ਤਾਂ ਫਸੇ ਗਈ, ਪੜ ਲੈਂਦਾ, ਬੀਏ ਕਰ ਰੱਖੀ ਆ ਬੀਏ।
ਹੁਣ ਤੂੰ ਉਹ ਬੀਏ ਕਰਨ ਨੂੰ ਕਿਵੇਂ, ਕਿਹੜਾ ਤੂੰ ਸਰਪੰਚ ਲੱਗ ਗਿਆ?
ਸਰਪੰਚ ਵੀ ਕਰ ਲਾਂਗੇ ਹੁਣ, ਦੇਖੀ ਜਾ, ਲਵਾਂਗੇ ਪੰਗਾ।
ਆਹ ਸਰਪੰਚੀ ਨੇ ਤਾਂ ਲੱਖਾਂ ਦੇ ਘਰ ਉਜਾੜ ਤੇ। ਨਾਲੇ ਮੇਰੀ ਗੱਲ ਸੁਣ, ਉਹ ਇੱਟਾਂ ਖੁਰਲੀ ਢਹੀ ਪਈ ਆ ਆਪਣੀ, ਕਿਸੇ ਚਿਨਾਈ ਵਾਲੇ ਮਿਸਤਰੀ ਨੂੰ ਭੇਜ ਦੀ।
ਭੇਜਦਾ ਭੇਜਦਾ, ਲੱਭਦਾ ਉਹ ਵੀ ਮਿਸਤਰੀ ਲੱਭਦਾ ਮੈਂ।
ਹਾਂ ਭੇਜ ਦੀ, ਆਪਾਂ ਇੱਟਾਂ ਤਾਂ ਲੱਗਦੀਆਂ ਨਹੀਂ ਖੁਰਲੀ ਤੇ, ਸਰਪੰਚ ਬਣ ਕੇ ਕਰੇਗਾ ਪਿੰਡ ਦੇ ਕੰਮ।
ਹਾਂ ਭੇਜਦਾ, ਮੱਚਦਾ ਮੇਰੇ ਤੇ ਤੂੰ। ਉਹ ਠੰਡਾ ਰਿਹਾ ਕਰ ਵੱਡੇ ਬਾਈ, ਠੰਡਾ।
ਬਾਪੂ ਨੇ ਤਾਂ ਬਥੇਰਾ ਕਿਹਾ ਸੀ ਪੜ੍ਹ ਲੈ ਪੜ੍ਹ ਲੈ, ਪਰ ਆਪਾਂ ਹੀ ਨਹੀਂ ਪੜ੍ਹੇ ਯਾਰ, ਐਵੇਂ ਟਾਈਮ ਖਰਾਬ ਕਰੀਂਗੇ। ਆਹ ਦੇਖ ਲੈ ਛੋਟੇ ਵਾਂਗੂ ਜੇ ਮੈਂ ਵੀ ਪੜ੍ਹ ਲਿਖ ਜਾਂਦਾ, ਆ ਉਹਦੇ ਵਾਂਗੂ ਘੁੰਮਿਆ ਕਰਦਾ ਸੋਹਣੀ ਪੱਗ ਬੰਨ੍ਹ ਕੇ। ਆਹ ਫਸਾਤਾ ਡੰਗਰਾਂ 'ਚ ਕੁੜੀਆਂ ਨੇ, ਹੁਣ ਸਾਰੀ ਉਮਰ ਡੰਗਰਾਂ 'ਚ ਹੀ ਲੰਘੂ ਮੈਨੂੰ ਲੱਗਦਾ। ਚਲੋ ਬਾਕੀ ਮੱਥੇ ਦੀਆਂ ਲਿਖੀਆਂ।
ਹੋ ਲੈ ਲਾ ਵੇ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਬੀਏ ਲਾ ਦਾ ਹੁਣ ਕੰਮ ਆਊਗੀ ਆਪਣੇ। ਬਾਈ ਤਾਂ ਉਹੀ ਮਰੀ ਜਾਂਦਾ, ਸਰਪੰਚੀ ਤਾਂ ਵੱਟ ਤੇ ਪਈ ਐ। ਉਹ ਆ ਬਾਬੇ ਤੋਂ ਨਾ ਪੁੱਛ ਲਈਏ ਯਾਰ, ਆਏ ਨਹੀਂ ਪਤਾ ਇਹ ਵੀ ਪਤੰਦਰ ਸੱਚ ਹੀ ਕੁਛ ਦੱਸ ਦੇਣ। ਆ ਪੁੱਛ ਹੀ ਲੈਨੇ ਆ।
ਓ ਜੈ ਗਊ ਮਾਤਾ ਦੀ ਭਗਤਾ।
ਹੋਰ ਬਾਬਾ ਕਿਵੇਂ ਆ?
ਠੀਕ ਹੈ, ਠੀਕ ਹੈ, ਵਧੀਆ ਵਧੀਆ।
ਚੜ੍ਹਦੀ ਕਲਾ? ਕਿਵੇਂ ਬੈਠਾ ਸੀ?
ਉਹ ਗਊ ਛੱਡੀ ਹੈ, ਚੱਲ ਰਹੀ ਹੈ।
ਅੱਛਾ ਅੱਛਾ, ਉਹ ਊਂ ਨਾ ਕਿਸੇ ਦੇ ਖੇਤ ਚ ਬਾੜਨੇ, ਕਿਤੇ ਡਾਂਗਾ ਖਾ ਲੇ।
ਉਹ ਨਹੀਂ, ਮੇਰੀ ਨਜ਼ਰ ਹੈ ਭਗਤਾ ਪੂਰੀ। ਗਊ ਮਾਤਾ ਦਾ ਦਾਨ ਲੈਣ ਆਏ ਆ ਪਿੰਡ ਪਿੰਡ।
ਅੱਛਾ ਅੱਛਾ,
ਆ ਜਾ ਬਾਈ ਜਾ।
ਹੋਰ ਚਾਹ ਪਾਣੀ?
ਚਾਹ ਪਾਣੀ ਬਸ ਆ ਨਾਲ ਘਰ ਨੇ ਪਿਲਾਇਆ, ਵਧੀਆ ਮਾਣ ਤਾਣ ਕੀਤਾ।
ਤੇ ਤੈਨੂੰ ਪਤਾ ਹੀ ਲੱਗ ਗਿਆ ਹੋਣਾ ਬਾਬਾ ਮੈਂ ਕਿਉਂ ਖੜਾ।
ਦੱਸ ਕੀ ਸੇਵਾ ਕਰੀਏ ਤੇਰੀ?
ਬਾਬਾ ਸਰਪੰਚੀ ਬਾਰੇ ਸੋਚ ਰਹੇ ਸੀਗੇ, ਹੁਣ ਨਾ ਕਹਿੰਦੇ ਬੀਏ ਪੜ੍ਹੇ ਵਾਲੇ ਸਰਪੰਚ ਬਣਨਗੇ, ਤੇ ਮਾੜਾ ਜਿਹਾ ਹੱਥ ਹੁੱਥ ਦੇਖ ਲੈਣ
ਹਾਂ, ਬੜੀ ਗਿਆਨ ਹੈ ਆਪਾਂ ਨੂੰ।
ਤੇ ਦੱਸ ਫਿਰ ਵੀ ਕੁਛ ਹੋਊ ਇੱਥੇ।
ਇੱਛਾ ਲੱਗਦੀ ਹੈ ਤੇਰੀ।
ਹਾਂ ਹਾਂ, ਅੱਛਾ ਕੀ ਬਣਨਾ ਆਪਾਂ ਸਰਪੰਚ।
ਬੜੇ ਵੱਡੇ ਲੇਖ ਨੇ ਤੇਰੇ ਭਗਤਾ, ਯਾਦ ਕਰੇਗਾ ਬਾਬੇ ਨੂੰ ਬਚਨ ਅੱਜ ਜਿਹੜੇ ਕਰ ਗਏ।
ਅੱਛਾ ਲੈ ਵਾਹ ਓ ਬਾਬਾ,
ਲਾਲ ਬੱਤੀ ਵਾਲੀ ਗੱਡੀ 'ਚ ਘੁੰਮਿਆ ਕਰੇਗਾ, ਪੱਕੀ ਗੱਲ ਹੈ ਬਾਬਾ।
ਪੱਕੀ ਗੱਲ ਹੈ? ਵਾਹ ਓ ਬਾਬਾ,
ਜੈ ਹੋ, ਜੈ ਬਾਬੇ ਦੀ। ਸਰਪੰਚੀ ਤੇਰੀ ਪੱਕੀ ਭਗਤਾ,
ਪੱਕੀ ਵੱਟ ਤੇ ਪਈ ਹੈ,
ਪੱਕੀ ਪਈ ਆ ਵੱਟ ਤੇ। ਮੂਠ ਪੁੱਠੀ ਮੀਚ ਲੈ, ਫੂਕ ਮਾਰਦੇ ਬਾਬੇ ਦਾ ਨਾਂ ਲੈ ਕੇ ਜਿਹਨੂੰ ਵੀ ਮੰਨਦਾ, ਜੈ ਜੈਕਾਰ ਹੋ ਜੂਗੀ।
ਬੇੜੇ ਪਾਰ ਨੇ,
ਭਰਦੇ ਕਾਗਜ਼ ਤੇਰੇ ਨਿਕਲ ਆਉਣਗੇ ਐਤਕੀ, ਸਰਪੰਚ ਪੱਕਾ ਤੂੰ, ਪੱਕੀ ਗੱਲ ਹੈ।
ਪੱਕੀ ਗੱਲ ਹੈ
ਬਚਨ ਯਾਦ ਰੱਖੀ ਬਾਬਿਆਂ ਦਾ, ਦੁਬਾਰੇ ਫੇਰ ਫੇਰੀ ਪਾਵਾਂਗੇ ਤੇਰੇ ਘਰੇ। ਨਾਲੇ ਅਸੀਂ ਸਰਪੰਚ ਦੀ ਤੈਨੂੰ ਅੱਜ ਤੋਂ ਬਚਨ ਕਰਦੇ ਆਂ, ਲੈ ਤੇਰੀ ਸਰਪੰਚੀ ਪੱਕੀ ਹੈ।
ਬਾਬਾ। ਲੈ ਫਿਰ ਬਾਬਾ ਨਜ਼ਾਰਾ ਆ ਜੂ ਜੇ ਸਰਪੰਚ ਬਣ ਗਿਆ।
ਹਾਂ,
ਵੱਟ ਕੱਢ ਦਾਂਗੇ, ਵੱਟ ਪਹਿਲਾਂ ਆਪਦੇ ਘਰ ਦੇ
ਗਊ ਮਾਤਾ ਸਭ ਦਾ ਭਲਾ ਕਰੇ। ਐ ਸੰਭਾਲ ਲੈ ਇਹਨੂੰ, ਆਪਣੀ ਮਾਇਆ ਦੇ ਨਾਲ ਸਾਂਭ ਕੇ ਰੱਖੀ, ਕੰਮ ਕਰੂ ਤੇਰੇ ਨਾਲ ਰਹੂ ਇਹ ਸਦਾ ਸਦਾ ਨਾਲ ਰੱਖਣੀ ਹੈ।
ਨਾ ਰਹੂ ਰੱਖਣੀ ਹੈ।
ਦੇਖੀ ਜੈ ਜੈਕਾਰ ਹੋ ਜਾਣੀ ਹੈ।
ਲੈ ਬਾਬਾ ਫਿਰ ਚੜ੍ਹਦੀ ਕਲਾ, ਸਰਪੰਚ ਬਣ ਗਿਆ ਨਾ ਯਾਦ ਕਰੂੰ ਤੈਨੂੰ ਮੈਂ ਬਾਬਾ।
ਬਾਪੇ ਸਾਰੇ ਜਾਣੀ ਜਾਣ ਨੇ ਤੇਰੇ ਲੇਖਾਂ 'ਚ ਕੀ ਲਿਖਿਆ, ਸਾਰਾ ਕੁਝ ਪੜ੍ਹ ਲਿਆ ਬਾਪੇ ਨੇ। ਲਾਲ ਬੱਤੀ ਤੱਕ ਪਹੁੰਚੇਗਾ, ਅੱਗੇ ਦੀਆਂ ਵੀ ਸਫ਼ਰ ਯਾਦ ਰੱਖੀ ਬਾਬਿਆਂ ਦਾ।
ਬਸ ਫਿਰ ਬਾਬਾ, ਵਾਹ ਓ ਬਾਬਾ, ਬਸ ਜੇ ਤੂੰ ਕਹਿ ਤਾ ਮੈਨੂੰ ਲੱਗਦਾ ਫਿਰ ਬਣ ਗਏ ਸਰਪੰਚ।
ਬਿਲਕੁਲ ਬਾਬਾ।
ਚੰਗਾ ਬਾਬਾ ਫਿਰ।
ਗੱਲ ਸੁਣ, ਕਾਹਲੀ 'ਚ ਬੜਾ ਲੱਗਦਾ ਹੈ, ਕਾਹਲੀ ਨਹੀਂ ਕਰੀਦੀ ਕਿਸੇ ਵੀ ਕੰਮ 'ਚ, ਕਾਹਲੀ ਦਾ ਬੜਾ ਨੁਕਸਾਨ ਹੁੰਦਾ ਹੈ।
ਪਹਿਲੀ ਬਾਬਾ ਉਹ ਘਰੋਂ ਲੜ ਕੇ ਆ ਬਾਬਾ, ਪਹਿਲੀ ਮੈਂ
ਲਿਆ ਬਾਬਿਆਂ ਨੂੰ ਸੇਵਾ ਪਾਣੀ ਦੇ ਛੱਡ ਜਿੰਨਾ ਤੇਰਾ ਦਿਲ ਕਰਦਾ।
ਸੇਵਾ ਪਾਣੀ ਚਾਹ ਲਿਆ ਦੇਣਾ ਬਾਬਾ।
ਉਹ ਜਾਣੀ ਜਾਣ ਹੈ ਭਗਤਾ, ਮਾਇਆ ਤੋਂ ਬਿਨਾ ਕੋਈ ਕੰਮ ਨਹੀਂ ਹੁੰਦਾ। ਲਿਆ 2100 ਰੁਪਈਆ ਦੇ, ਸਰਪੰਚੀ ਤੇਰੀ ਪੱਕੀ ਹੈ, ਬਾਬੇ ਜਾ ਕੇ ਕਰਾਹੀ ਲਾਉਣਗੇ।
2100 ਰੁਪਿਆ?
ਹਾਂ ਬਾਬਾ।
ਬਾਬਾ ਸਾਲ ਹੋ ਗਿਆ, ਮੈਂ ਤਾਂ 2100 ਇਕੱਠਾ ਨਹੀਂ ਦੇਖਿਆ।
ਉਹ ਲਿਆ ਜਿੰਨਾ ਹੈਗਾ, ਕੰਮਕਾਰ ਕਰਦਾ ਕੋਈ ਕਿ ਨਹੀਂ?
ਵਿਹਲੇ ਹੀ ਆ ਬਾਬਾ, ਮੈਂ ਤਾਂ ਗਾਲਾਂ ਹੀ ਖਾਨਾ।
ਲਿਆ 1100 ਲਿਆ, ਬਾਬੇ ਨੂੰ ਮਨਾ ਲਾਂਗੇ, ਵੱਡੇ ਬਾਬੇ ਨੂੰ।
ਉਹ ਬਾਬਾ 1100 ਕਿੱਥੇ, ਮੈਂ ਤਾਂ ਵਿਹਲਾ, ਮੈਂ ਤਾਂ ਕੰਮਕਾਰ ਕੁਛ ਨਹੀਂ ਕਰਦਾ।
ਉਹ ਲਿਆ 100 ਤਾਂ ਫੜਾ ਕੇ ਨਾ, 100 ਤਾਂ ਦੇ ਬਾਬਿਆਂ ਨੂੰ, ਐ ਨਹੀਂ ਗੱਲ ਬਣਨੀ। ਮਾਇਆ ਤੋਂ ਬਾਬਿਆਂ ਨੂੰ ਖਾਲੀ ਨਹੀਂ ਮੋੜੀਦਾ ਹੁੰਦਾ। ਬਚਨ ਵੱਡਾ ਕਰਤਾ, ਤੇਰੇ ਲੇਖਾਂ 'ਚ ਬੜਾ ਕੁਝ ਲਿਖ ਦੇਣਾ ਬਾਬਿਆਂ ਨੇ। ਲਿਆ 100 ਲਿਆ,
ਉਹ ਬਾਬਾ 100 ਵੀ ਨਹੀਂ ਹੈਗਾ, ਮੰਨਿਆ ਕਰ ਬਾਬਾ।
ਖਾਲੀ ਨਾ ਮੋੜੀ ਬਾਬਿਆਂ ਨੂੰ, ਬੜਾ ਵੱਡਾ ਬਚਨ ਦੇ ਚੱਲੇ ਤੈਨੂੰ, ਬਿਨਾਂ ਪੈਸਿਆਂ ਤੋਂ ਗੱਲ ਨਹੀਂ ਬਣਨੀ। ਮਾਇਆ ਨਾਗਣੀ ਹਰ ਇੱਕ ਨੂੰ ਲੋੜ ਹੈ, ਜਿੰਨਾ ਮਰਜ਼ੀ ਲੋਕ ਕਹੀ ਜਾਣ। ਲਿਆ ਕਿਹੜਾ 100?
ਉਹ ਬਾਬਾ ਹੈ ਨਹੀਂ, ਹੈ ਨਹੀਂ ਬਾਬਾ, 100 ਰੁਪਿਆ ਹੈ ਨਹੀਂ ਬਾਬਾ।
ਉਹ ਭਗਤਾ ਲਿਆ 50 ਲਿਆ, ਲਿਆ ਕਿਰਾ ਰੱਬ ਦਾ ਨਾਂ ਲੈ ਕੇ ਕਰਦੇ ਜੈ ਜੈਕਾਰ ਭਗਤਿਆਂ ਨੂੰ। ਲਿਆ ਕਿਰਾ।
ਬਾਬਾ ਸੱਚ ਕਹਿਣਾ, ਰੁਪਈਏ 50 ਹੀ ਨੇ, ਇਹ ਚ ਤੇਲ ਪਵਾਉਣਾ ਬਾਬਾ, ਰਾਹ 'ਚ ਖੜ ਜਾਊਂਗਾ ਮੈਂ।
ਬਾਬਿਆਂ ਨੂੰ ਨਿਰਾਸ਼ ਨਹੀਂ ਕਰੀਦਾ, ਖਾਲੀ ਨਹੀਂ ਮੋੜੀਦਾ, ਬੜਾ ਵੱਡਾ ਬਚਨ ਦਿੱਤਾ ਏ ਤੈਨੂੰ, ਲਿਆ।
ਬਾਬਾ ਬਾਬਾ, ਉਧਾਰ ਕਰਦਾ ਬਾਬਾ, ਜਦੋਂ ਮੈਂ ਸਰਪੰਚ ਬਣ ਗਿਆ ਬਾਰੇ ਨਿਆਰੇ ਕਰ ਦੂੰ ਬਾਬਾ।
ਉਹ ਲਿਆ ਜਿੰਨੇ ਹੈਗੇ ਨੇ ਫੜਾ ਬਾਬਿਆਂ ਨੂੰ, ਲਿਆ ਕੇ। ਉਹ ਭਗਤਾ, ਉਹ ਭਗਤਾ ਖਾਲੀ ਨਾ ਮੋੜ ਬਾਬਿਆਂ ਨੂੰ।
ਪੱਕਾ ਤੇਰੇ ਨਾਲ ਵਾਅਦਾ ਰਿਹਾ। ਉਹ ਬਾਬਾ ਤੂੰ ਦੇਖੀ ਜਾਈਂ ਆਪਾਂ।
ਐਦਾਂ ਨਹੀਂ ਬਚਨ ਕੰਮ ਕਰਦੇ ਜਿੱਦਾਂ ਤੁਸੀਂ ਕਰਦੇ ਹੋ।
ਉਹ ਬਾਬਾ ਐ ਨਾ ਕਹਿ ਹੁਣ ਬਾਈ।
ਥੁੱਕ ਨਾ ਪਕੌੜੇ ਨਹੀਂ ਬਣਦੇ ਹੁੰਦੇ, ਧਿਆਨ ਰੱਖਿਓ ਬਾਬਿਆਂ ਦੀ ਗੱਲ। ਓਏ ਖਾਲੀ ਨਾ ਜਾ, ਬਾਬੇ ਬਾਰ-ਬਾਰ ਕਹਿੰਦੇ ਨੇ ਤੈਨੂੰ, ਮਾੜਾ ਹੋ ਜੂ, ਸ਼ਰਾਬ ਦੇ ਜਾਣਗੇ ਤੈਨੂੰ ਬੋਲਣ।
ਉਹ ਕੋਈ ਨਹੀਂ ਬਾਬਾ, ਵਾਅਦਾ ਰਿਹਾ ਪੱਕਾ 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 ਸਰਪੰਚ ਬਣ ਜਾ ਮਸਕਰਾ।
ਉਹ ਭਗਤਾ ਖਾਲੀ ਨਹੀਂ ਜਾਂਦੇ। ਲੈ ਦੱਸ, ਸਰਪੰਚੀਆਂ ਭਾਲਦਾ, ਜੇਬ 'ਚ ਤਾਨਾ ਨਹੀਂ ਇਹਦੇ। ਆ ਵੱਡਾ ਮਾਣ ਤਾਣ ਕਰਨਾ ਪੈਂਦਾ ਉੱਪਰ ਨੀਚੇ, ਫੇਰ ਕਿਤੇ ਜਾ ਕੇ ਸਰਪੰਚੀਆਂ ਮਿਲਦੀਆਂ ਨੇ। ਚੱਲ ਮਹਾਰਾਜ ਭਲੀ ਕਰੇ, ਗਊ ਮਾਤਾ ਜੈ ਜੈਕਾਰ ਹੋਵੇ, ਸਾਰੀ ਸੰਗਤ ਦਾ ਭਲਾ ਹੋਵੇ।